ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਯੋਗੇਸ਼ ਕੁਮਾਰ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ ਸਾਡੇ ਆਪਣੇ YouTube channel ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਵਿੱਚ ਆਪਾਂ ਕਰਨ ਵਾਲੇ ਹਾਂ ਜੀ ਨਾਵਲ ਕੀ ਹੁੰਦਾ ਹੈ, ਨਾਵਲ ਦੀ ਪਰਿਭਾਸ਼ਾ ਅਤੇ ਨਾਵਲ ਦੇ ਤੱਤ। ਜੇਕਰ ਵੀਡੀਓ ਪਸੰਦ ਆ ਜਾਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਆਪਣੇ ਦੋਸਤਾਂ ਨੂੰ ਵੀ ਵੀਡੀਓ ਜ਼ਰੂਰ ਸ਼ੇਅਰ ਕਰੋ। ਚਲੋ ਜੀ, ਸ਼ੁਰੂ ਕਰਦੇ ਹਾਂ। ਨਾਵਲ ਸਾਹਿਤ ਰੂਪ ਬਾਰੇ ਜਾਣਕਾਰੀ ਦਿੰਦੇ ਹੋਏ ਇਸ ਦੇ ਤੱਤਾਂ ਬਾਰੇ ਵੀ ਵਿਚਾਰ ਆਪਾਂ ਕਰਾਂਗੇ। ਨਾਵਲ ਨਾਵਲ ਆਧੁਨਿਕ ਯੁੱਗ ਦੀ ਉਪਜ ਅਤੇ ਨਵਾਂ ਸਾਹਿਤ ਰੂਪ ਹੈ। ਇਸ ਵਿੱਚ ਸਮੁੱਚੇ ਮਨੁੱਖੀ ਜੀਵਨ ਨੂੰ ਉਲੀਕਣ ਅਤੇ ਪ੍ਰਗਟਾਉਣ ਦਾ ਨਰੋਇਆ ਯਤਨ ਕੀਤਾ ਹੁੰਦਾ ਹੈ। ਨਾਵਲ ਆਧੁਨਿਕ ਯੁੱਗ ਦੀ ਉਪਜ ਅਤੇ ਨਵਾਂ ਸਾਹਿਤ ਰੂਪ ਹੈ। ਇਸ ਵਿੱਚ ਸਮੁੱਚੀ ਮਨੁੱਖ ਜੀਵਨ ਨੂੰ ਉਲੀਕਣ ਅਤੇ ਪ੍ਰਗਟਾਉਣ ਦਾ ਨਰੋਇਆ ਯਤਨ ਕੀਤਾ ਜਾਂਦਾ ਹੈ। ਇਹ ਗਲਪ ਸਾਹਿਤ ਦਾ ਇੱਕ ਵਿਸ਼ੇਸ਼ ਅੰਗ ਹੈ। ਇਸ ਦੇ ਜਨਮ ਦਾ ਮੁੱਖ ਕਾਰਨ ਵੀ ਪੱਛਮੀ ਸਾਹਿਤ ਦਾ ਪ੍ਰਭਾਵ ਹੈ। ਨਾਵਲ ਸ਼ਬਦ ਨੂੰ ਅੰਗਰੇਜ਼ੀ ਭਾਸ਼ਾ ਤੋਂ ਸਿੱਧਾ ਹੀ ਪੰਜਾਬੀ ਵਿੱਚ ਅਪਣਾ ਲਿਆ ਗਿਆ ਹੈ। ਨਾਵਲ ਸ਼ਬਦ ਰੋਮਨ ਦੇ ਨਾਵਲੋ ਤੋਂ ਬਣਿਆ ਹੈ, ਜਿਸ ਦੇ ਅਰਥ ਹਨ ਨਵਾਂ ਜਾਂ ਨਵੀਨ। ਸ਼ਾਇਦ ਨਵਾਂ ਸਾਹਿਤ ਰੂਪ ਹੋਣ ਕਾਰਨ ਹੀ ਇਸ ਨੂੰ ਨਵੇਲਾ ਕਿਹਾ ਗਿਆ, ਜਿਸ ਤੋਂ ਪੰਜਾਬੀ ਵਿੱਚ ਵੀ ਨਾਵਲ ਸ਼ਬਦ ਬਣ ਗਿਆ। ਨਾਵੇਲਾ ਲਾਤੀਨੀ ਭਾਸ਼ਾ ਤੋਂ ਉਪਜਿਆ ਮੰਨਿਆ ਜਾਂਦਾ ਹੈ। ਕੁਝ ਵਿਦਵਾਨ ਲੇਖਕਾਂ ਨੇ ਇਸ ਦੀ ਪਰਿਭਾਸ਼ਾ ਇੰਝ ਦੱਸੀ ਹੈ। ਸਭ ਤੋਂ ਪਹਿਲਾਂ ਆਪਾਂ ਮੁਨਸ਼ੀ ਪ੍ਰੇਮ ਚੰਦ ਜੀ ਅਨੁਸਾਰ ਜੋ ਪਰਿਭਾਸ਼ਾ ਹੈ, ਉਹ ਆਪਾਂ ਦੇਖਾਂਗੇ। ਮੁਨਸ਼ੀ ਪ੍ਰੇਮ ਚੰਦ ਜੀ ਅਨੁਸਾਰ ਨਾਵਲ ਮਾਨਵ ਚਰਿੱਤਰ ਉੱਤੇ ਰੋਸ਼ਨੀ ਪਾਉਣ ਦੇ ਉਸ ਦੇ ਰਹੱਸਾਂ ਨੂੰ ਖੋਲ੍ਹਣਾ ਹੀ ਉਪਨਿਆਸ ਦਾ ਮੂਲ ਤੱਤ ਹੈ। ਮੁਨਸ਼ੀ ਪ੍ਰੇਮਚੰਦ ਜੀ ਕਹਿੰਦੇ ਹਨ, ਮਾਨਵ ਚਰਿੱਤਰ ਉੱਤੇ ਰੋਸ਼ਨੀ ਪਾਉਣਾ ਤੇ ਉਸ ਦੇ ਰਹੱਸਾਂ ਨੂੰ ਖੋਲ੍ਹਣਾ ਹੀ ਨਾਵਲ ਦਾ ਮੁੱਲ ਤੱਤ ਹੈ ਜਾਂ ਉਪਨਿਆਸ ਦਾ ਮੁੱਲ ਤੱਤ ਹੈ। ਅੱਗੇ ਆਪਾਂ ਵਧਦੇ ਹਾਂ ਜੀ ਐਲੀਜ਼ਾਬੇਥ ਡਿਓ ਅਨੁਸਾਰ। ਐਲੀਜ਼ਾਬੇਥ ਡਿਓ ਅਨੁਸਾਰ ਨਾਵਲ ਉਹਨਾਂ ਸਮੱਸਿਆਵਾਂ ਤੇ ਉਲਝਣਾਂ ਦਾ ਵਰਣਨ ਹੈ ਜੋ ਆਮ ਮਨੁੱਖ ਦੇ ਜੀਵਨ ਵਿੱਚ ਆਉਂਦੀਆਂ ਹਨ। ਨਾਵਲ ਇੱਕ ਲੰਮੀ ਕਹਾਣੀ ਹੈ, ਜਿਸ ਵਿੱਚ ਇੱਕ ਜੀਵਨ ਕਥਾ ਬਾਰੇ ਬੜੇ ਵਿਸਥਾਰ ਰੂਪ ਵਿੱਚ ਬਿਆਨ ਕੀਤੀ ਗਈ ਹੁੰਦੀ ਹੈ।
ਅਸੀਂ ਤੁਹਾਨੂੰ ਪਹਿਲਾਂ ਦੱਸਿਆ ਮੁਨਸ਼ੀ ਪ੍ਰੇਮਚੰਦ ਅਨੁਸਾਰ ਅਤੇ ਉਸ ਤੋਂ ਬਾਅਦ ਐਲਿਜ਼ਾਬੇਥ ਡਿਓ ਅਨੁਸਾਰ। ਇਸ ਤੋਂ ਬਾਅਦ ਆਪਾਂ ਵਧ ਰਹੇ ਹਾਂ ਕਿ ਨਾਵਲ ਆਖਿਰਕਾਰ ਹੁੰਦਾ ਕੀ ਹੈ। ਨਾਵਲ ਇੱਕ ਲੰਮੀ ਕਹਾਣੀ ਹੁੰਦੀ ਹੈ, ਜਿਸ ਵਿੱਚ ਇੱਕ ਜੀਵਨ ਕਥਾ ਬਾਰੇ ਬੜੇ ਵਿਸਥਾਰ ਰੂਪ ਵਿੱਚ ਬਿਆਨ ਕੀਤੀ ਗਈ ਹੁੰਦੀ ਹੈ। ਇਹ ਕਥਾ ਦਿਲ ਪਰਚਾਵੇ ਦਾ ਸਾਧਨ ਵੀ ਦੱਸੀ ਜਾਂਦੀ ਹੈ। ਸਭ ਤੋਂ ਪਹਿਲਾਂ ਭਾਈ ਵੀਰ ਸਿੰਘ ਨੇ ਹੀ ਸੁੰਦਰੀ ਨਾਵਲ ਲਿਖ ਕੇ ਪੰਜਾਬੀ ਨਾਵਲ ਦਾ ਮੁੱਢ ਬੰਨ੍ਹਿਆ। ਇਸ ਨੂੰ ਹੀ ਨਾਵਲ ਦਾ ਮੋਢੀ ਮੰਨਿਆ ਜਾਂਦਾ ਹੈ। ਇਹ ਨਾਵਲ ਇਤਿਹਾਸਕ, ਸਮਾਜਿਕ ਹਨ। ਫਿਰ ਭਾਈ ਮੋਹਨ ਸਿੰਘ ਵੈਦ ਤੇ ਸਰਦਾਰ ਚਰਨ ਸਿੰਘ ਸ਼ਹੀਦ ਨੇ ਨਾਵਲ ਉੱਤੇ ਕਲਮ ਚ ਅਜ਼ਮਾਈ। ਉਸਨੇ ਦਲੇਰ ਕੌਰ ਤੇ ਰਣਜੀਤ ਕੌਰ ਵਰਗੇ ਇਤਿਹਾਸਕ ਨਾਵਲ ਲਿਖੇ। ਦੂਜੇ ਦੌਰ ਵਿੱਚ ਸ਼੍ਰੋਮਣੀ ਪੰਜਾਬੀ ਨਾਵਲਕਾਰ ਨਾਨਕ ਸਿੰਘ ਆਉਂਦਾ ਹੈ, ਜਿਸ ਨੇ ਪੰਜਾਬੀ ਨਾਵਲ ਦਾ ਪਿਤਾਮਾ ਮੰਨਿਆ ਜਾਂਦਾ ਹੈ। ਜਿਸ ਨੂੰ ਪੰਜਾਬੀ ਨਾਵਲ ਦਾ ਪਿਤਾਮਾ ਮੰਨਿਆ ਜਾਂਦਾ ਹੈ। ਕਿਸ ਨੂੰ? ਨਾਵਲਕਾਰ ਨਾਨਕ ਸਿੰਘ ਨੂੰ। ਉਸਨੇ ਲਗਭਗ ਚਾਰ ਦਰਜਨ ਨਾਵਲ ਪੰਜਾਬੀ ਸਾਹਿਤ ਨੂੰ ਭੇਂਟ ਕੀਤੇ, ਯਾਨੀ ਕਿ ਲਗਭਗ ਅਠਤਾਲੀ ਨਾਵਲ ਪੰਜਾਬੀ ਸਾਹਿਤ ਨੂੰ ਭੇਂਟ ਕੀਤੇ ਨਾਨਕ ਸਿੰਘ ਨੇ। ਨਾਨਕ ਸਿੰਘ ਨਰੂਲਾ, ਜਸਵੰਤ ਸਿੰਘ ਕੰਵਲ ਅਤੇ ਨਰਿੰਦਰ ਪਾਲ ਸਿੰਘ ਇਸ ਦੌਰ ਦੇ ਪ੍ਰਸਿੱਧ ਨਾਵਲਕਾਰ ਹਨ। ਕੰਵਲ ਨੂੰ ਸਮਾਜਵਾਦੀ ਅਤੇ ਨਰਿੰਦਰਪਾਲ ਸਿੰਘ ਨੇ ਇਤਿਹਾਸਕ ਨਾਵਲ ਲਿਖੇ ਹਨ ਅਤੇ ਦਲੀਪ ਕੌਰ ਟਿਵਾਣਾ ਦਾ ਵੀ ਯੋਗਦਾਨ ਹੈ। ਮੋਹਨ ਸਿੰਘ ਸੀਤਲ, ਗੁਰਜੀਤ ਸਿੰਘ ਸੇਠੀ ਅਤੇ ਗੁਰਦਿਆਲ ਸਿੰਘ ਨੇ ਵੀ ਨਾਵਲ ਲਿਖੇ ਹਨ। ਪੰਜਾਬੀ ਨਾਵਲ ਅੱਜ ਆਪਣੀ ਪੂਰਨ ਪ੍ਰਗਤੀ 'ਤੇ ਹੈ, ਪਰੰਤੂ ਅਜੇ ਤੱਕ ਇਹ ਪੂਰਨ ਰੂਪ ਵਿੱਚ ਅੰਗਰੇਜ਼ੀ ਨਾਵਲ ਵਾਂਗ ਕਲਾ ਸਿਖਰਾਂ ਨਹੀਂ ਛੂਹਣ ਲੱਗਾ। ਚਲੋ ਜੀ, ਹੁਣ ਆਪਾਂ ਗੱਲ ਕਰਦੇ ਹਾਂ ਨਾਵਲ ਦੇ ਤੱਤਾਂ ਦੀ। ਸਭ ਤੋਂ ਪਹਿਲਾਂ ਨਾਵਲ ਦਾ ਜੋ ਤੱਤ ਹੈ, ਉਹ ਹੈ ਕਥਾਨਕ ਜਾਂ ਕਥਾ ਵਸਤੂ। ਦੇਖੋ ਜੀ, ਕਥਾਨਕ ਜਾਂ ਕਥਾ ਵਸਤੂ। ਕਥਾ ਵਸਤੂ ਨਾਵਲ ਦੀ ਜਿੰਦ ਜਾਨ ਹੈ। ਇਸ ਤੋਂ ਬਿਨਾਂ ਨਾਵਲ ਦੀ ਜਿੰਦ ਜਾਨ ਇਸ ਤੋਂ ਬਿਨਾਂ ਨਾਵਲ ਦੀ ਜਿੰਦ ਜਾਨ ਹੈ। ਕਥਾ ਵਸਤੂ ਨਾਵਲ ਦੀ ਜਿੰਦ ਜਾਨ ਹੈ, ਇਸ ਤੋਂ ਬਿਨਾਂ ਨਾਵਲ ਕੁਝ ਨਹੀਂ, ਯਾਨੀ ਕਿ ਨਾਵਲ ਦੀ ਮੌਤ ਹੋ ਜਾਂਦੀ ਹੈ ਕਥਾ ਵਸਤੂ ਤੋਂ ਬਿਨਾਂ। ਇਸ ਲਈ ਨਾਵਲ ਵਿੱਚ ਕਥਾ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ। ਨਾਵਲਕਾਰ ਆਪਣੇ ਨਾਵਲ ਦੀ ਕਥਾ ਵਸਤੂ ਦਾ ਜੀਵਨ ਦੇ ਕਿਸੇ ਵੀ ਖੇਤਰ ਵਿੱਚ ਵਿੱਚੋਂ ਲੈ ਸਕਦਾ ਹੈ। ਨਾਵਲਕਾਰ ਆਪਣੇ ਨਾਵਲ ਦੀ ਕਥਾ ਵਸਤੂ ਦਾ ਜੀਵਨ ਦੇ ਕਿਸੇ ਵੀ ਖੇਤਰ ਵਿੱਚੋਂ ਲੈ ਸਕਦਾ ਹੈ। ਉਹ ਜਿਸ ਵਿਸ਼ੇ ਨੂੰ ਚਿੱਤਰਨਾ ਚਾਹੁੰਦਾ ਹੈ, ਉਸ ਦਾ ਉਸਨੂੰ ਪੂਰਾ ਪੂਰਾ ਗਿਆਨ ਹੋਣਾ ਚਾਹੀਦਾ ਹੈ। ਕਥਾ ਵਸਤੂ ਦਾ ਬਿਲਕੁਲ ਸੱਚ ਹੋਣਾ ਵੀ ਕੋਈ ਜ਼ਰੂਰੀ ਨਹੀਂ ਹੈ। ਹਾਂਜੀ, ਬਿਲਕੁਲ ਸਹੀ ਹੈ ਜੀ, ਕਥਾ ਵਸਤੂ ਦਾ ਬਿਲਕੁਲ ਸੱਚ ਹੋਣਾ ਵੀ ਕੋਈ ਜ਼ਰੂਰੀ ਨਹੀਂ ਹੈ। ਇਹ ਥੋੜ੍ਹਾ ਕਾਲਪਨਿਕ ਵੀ ਹੋ ਸਕਦਾ ਹੈ, ਇਹ ਚੱਲ ਜਾਵੇਗਾ।
ਅਸੀਂ ਤੁਹਾਨੂੰ ਦੱਸਿਆ ਕਿ ਕਥਾਨਕ ਜਾਂ ਕਥਾਵਸਤੂ ਨਾਵਲ ਦੀ ਜਿੰਦ ਜਾਨ ਹੈ, ਇਸ ਤੋਂ ਬਿਨਾਂ ਨਾਵਲ ਕੁਝ ਨਹੀਂ ਹੈ। ਨਾਵਲਕਾਰ ਆਪਣੇ ਨਾਵਲ ਦੀ ਕਥਾਵਸਤੂ ਆਪਣੇ ਜੀਵਨ ਦੇ ਖੇਤਰ ਵਿੱਚੋਂ ਵੀ ਲੈ ਸਕਦਾ ਹੈ, ਤੁਹਾਨੂੰ ਅਸੀਂ ਦੱਸਿਆ। ਉਹ ਜਿਸ ਵਿਸ਼ੇ ਨੂੰ ਚਿੱਤਰਨਾ ਚਾਹੁੰਦਾ ਹੈ, ਉਸ ਬਾਰੇ ਉਸ ਨੂੰ ਪੂਰਾ ਗਿਆਨ ਹੋਣਾ ਚਾਹੀਦਾ ਹੈ ਅਤੇ ਕਥਾ ਵਸਤੂ ਬਿਲਕੁਲ ਸੱਚ ਹੋਵੇ, ਇਹ ਵੀ ਬਿਲਕੁਲ ਕੋਈ ਜ਼ਰੂਰੀ ਨਹੀਂ ਹੁੰਦਾ। ਹੁਣ ਆਪਾਂ ਗੱਲ ਕਰਾਂਗੇ ਜੀ ਦੂਜੇ ਤੱਤ ਦੀ, ਚਰਿੱਤਰ ਚਿੱਤਰਣ। ਇਹ ਨਾਵਲ ਦਾ ਇੱਕ ਅਤੀ ਮਹੱਤਵਪੂਰਨ ਅੰਗ ਹੈ। ਕਿਸੇ ਨਾਵਲ ਦੀ ਸਫਲਤਾ ਇਸ ਗੱਲ ਉੱਤੇ ਨਿਰਭਰ ਕਰਦੀ ਹੈ ਕਿ ਉਸ ਦੇ ਪਾਤਰ ਜਿਉਂਦੇ ਜਾਗਦੇ ਹੋਣ ਅਤੇ ਪਾਠਕਾਂ ਉੱਤੇ ਪੂਰਾ ਪੂਰਾ ਪ੍ਰਭਾਵ ਪਾਉਂਦੇ ਹੋਣ। ਇਹ ਬਿਲਕੁਲ ਸਹੀ ਹੈ ਕਿ ਜਦੋਂ ਅਸੀਂ ਨਾਵਲ ਵਿੱਚ ਚਰਿੱਤਰ ਚਿੱਤਰਣ ਕਰਦੇ ਹਾਂ ਪਾਤਰਾਂ ਦਾ, ਤਾਂ ਪਾਤਰ ਜਿਉਂਦੇ ਜਾਗਦੇ ਲੱਗਣੇ ਚਾਹੀਦੇ ਹਨ, ਨਾ ਕਿ ਉਹ ਬਿਲਕੁਲ ਚੁੱਪਚਾਪ ਜਿਹੇ ਹੋਣ। ਉਹ ਬਿਲਕੁਲ ਜਿਉਂਦੇ ਜਾਗਦੇ ਹੋਣ ਅਤੇ ਪਾਠਕਾਂ ਉੱਤੇ ਵੀ ਇਸ ਦਾ ਪੂਰਾ ਪ੍ਰਭਾਵ ਪੈਣਾ ਚਾਹੀਦਾ ਹੈ। ਸਫਲ ਚਰਿੱਤਰ ਚਿੱਤਰਣ ਲਈ ਮਨੁੱਖੀ ਸੁਭਾਅ ਦੀ ਡੂੰਘੀ ਜਾਣਕਾਰੀ, ਵਿਚਾਰਾਂ, ਭਾਵਨਾਵਾਂ ਅਤੇ ਮਨੋਦਸ਼ਾ ਦੀ ਪੂਰੀ ਪੂਰੀ ਜਾਣਕਾਰੀ ਵੀ ਹੋਣੀ ਚਾਹੀਦੀ ਹੈ। ਹੁਣ ਅੱਗੇ ਅਸੀਂ ਅਗਲੇ ਪੁਆਇੰਟ ਵੱਲ ਵਧਾਂਗੇ ਜੀ, ਤੀਸਰੇ ਤੱਤ ਵੱਲ। ਤੀਸਰਾ ਤੱਤ ਹੈ ਨਾਵਲ ਦਾ ਵਾਰਤਾਲਾਪ। ਨਾਵਲ ਵਿੱਚ ਪਾਤਰਾਂ ਵਿਚਕਾਰ ਜੋ ਗੱਲਬਾਤ ਹੁੰਦੀ ਹੈ, ਉਸ ਨੂੰ ਵਾਰਤਾਲਾਪ ਕਹਿੰਦੇ ਹਨ। ਇੱਕ ਨੰਬਰ 'ਚ ਪੁੱਛ ਲਿਆ ਜਾਵੇ ਕਿ ਵਾਰਤਾਲਾਪ ਕੀ ਹੁੰਦਾ ਹੈ, ਤਾਂ ਅਸੀਂ ਕਹਾਂਗੇ ਪਾਤਰਾਂ ਵਿਚਕਾਰ ਜੋ ਗੱਲਬਾਤ ਹੁੰਦੀ ਹੈ, ਉਸ ਨੂੰ ਵਾਰਤਾਲਾਪ ਕਹਿੰਦੇ ਹਨ। ਇਸ ਦੇ ਮੁੱਖ ਦੋ ਕਰਤੱਵ ਹਨ, ਵਾਰਤਾਲਾਪ, ਕਥਾਵਸਤੂ। ਵਾਰਤਾਲਾਪ ਕਥਾਵਸਤੂ ਨੂੰ ਵਿਸਥਾਰ ਦਿੰਦੀ ਹੈ, ਬਿਲਕੁਲ ਸਹੀ ਹੈ। ਵਾਰਤਾਲਾਪ ਜੇਕਰ ਹੋਊਗੀ ਤਾਂ ਹੀ ਕਥਾ ਅੱਗੇ ਵਧੂਗੀ। ਇਸ ਨਾਲ ਨਾਵਲ ਵਿੱਚ ਸਜੀਵਤਾ ਆਉਂਦੀ ਹੈ ਅਤੇ ਰੋਚਕਤਾ ਵੱਧਦੀ ਹੈ। ਵਾਰਤਾਲਾਪ ਚਰਿੱਤਰ ਚਿੱਤਰਨ ਵਿੱਚ ਸਹਾਇਤਾ ਕਰਦੀ ਹੈ। ਵਾਰਤਾਲਾਪ ਦੇ ਕਾਰਨ ਹੀ ਸਾਨੂੰ ਕਿਸੇ ਪਾਤਰ ਦਾ ਚਰਿੱਤਰ ਪਤਾ ਲੱਗਦਾ ਹੈ ਕਿ ਉਹ ਕਿਸ ਤਰ੍ਹਾਂ ਦਾ ਹੈ। ਇਸ ਨਾਲ ਪਾਤਰ ਦਾ ਕੇਵਲ ਆਪਣੇ ਚਰਿੱਤਰ ਨੂੰ ਹੀ ਉਘਾੜਨਾ ਇਸ ਨਾਲ ਪਾਤਰ ਨਾ ਕੇਵਲ ਆਪਣੇ ਚਰਿੱਤਰ ਨੂੰ ਉਘਾੜਦਾ ਹੈ, ਸਗੋਂ ਦੂਜਿਆਂ ਦੇ ਚਰਿੱਤਰ ਉੱਤੇ ਵੀ ਪ੍ਰਕਾਸ਼ ਪਾਉਂਦਾ ਹੈ। ਸੁਭਾਵਕ ਵਾਰਤਾਲਾਪ ਸੁਭਾਵਕ ਵਾਰਤਾਲਾਪ ਹੀ ਸਦਾ ਪ੍ਰਭਾਵਸ਼ਾਲੀ ਹੁੰਦੀ ਹੈ। ਵਾਰਤਾਲਾਪ ਢੁਕਵੀਂ ਅਤੇ ਨਾਟਕੀ ਹੋਣੀ ਚਾਹੀਦੀ ਹੈ। ਹੁਣ ਆਪਾਂ ਅਗਲੇ ਪੁਆਇੰਟ ਵੱਲ ਵਧਾਂਗੇ। ਅਗਲਾ ਜੋ ਤੱਤ ਹੈ ਨਾਵਲ ਦਾ, ਉਹ ਹੈ ਵਾਤਾਵਰਨ ਜਾਂ ਦੇਸ਼ ਕਾਲ। ਹਰ ਇੱਕ ਨਾਵਲ ਦੀ ਕਥਾ ਵਸਤੂ ਕਿਸੇ ਵਿਸ਼ੇਸ਼ ਕਾਲ, ਦੇਸ਼ ਜਾਂ ਵਾਤਾਵਰਨ ਵਿੱਚ ਘਟਦੀ ਹੁੰਦੀ ਹੈ। ਇਸ ਲਈ ਨਾਵਲਕਾਰ ਨੂੰ ਆਪਣੀ ਕਹਾਣੀ ਨੂੰ ਸੁਭਾਵਕ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਵਾਤਾਵਰਨ ਜਾਂ ਦੇਸ਼ ਕਾਲ ਤੋਂ ਚੰਗੀ ਤਰ੍ਹਾਂ ਜਾਣੂ ਹੋਣਾ ਚਾਹੀਦਾ ਹੈ। ਇਤਿਹਾਸਕ ਨਾਵਲ ਵਿੱਚ ਇਸ ਦੇ ਹੋਣ ਵਧੇਰੇ ਮਹੱਤਵ ਹਨ। ਵਾਤਾਵਰਨ ਚਿੱਤਰਨ ਵਿੱਚ ਦੋ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ, ਭੌਤਿਕ ਵਾਤਾਵਰਨ ਅਤੇ ਸਮਾਜਿਕ ਵਾਤਾਵਰਨ।
ਜੇਕਰ ਅਸੀਂ ਇਤਿਹਾਸਿਕ ਨਾਟਕ ਦਿਖਾਉਣਾ ਹੈ ਜਾਂ ਨਾਵਲ ਦਿਖਾਉਣਾ ਹੈ ਤਾਂ ਸਾਨੂੰ ਇਤਿਹਾਸਿਕ ਚੀਜ਼ਾਂ ਦਿਖਾਉਣੀਆਂ ਪੈਣਗੀਆਂ। ਉੱਥੇ ਭੌਤਿਕ ਚੀਜ਼ਾਂ ਇਤਿਹਾਸਿਕ ਹੋਣ ਅਤੇ ਜੋ ਵੀ ਪਹਿਨਾਵਾ ਹੋਣਾ ਚਾਹੀਦਾ ਹੈ, ਉਹ ਵੀ ਇਤਿਹਾਸਿਕ ਹੀ ਹੋਣਾ ਚਾਹੀਦਾ ਹੈ। ਉਦਾਹਰਨ ਲਈ ਜੇਕਰ ਅਸੀਂ ਗੁਲਾਮ ਜਾਂ ਅੰਗਰੇਜ਼ ਸ਼ਾਸਕ ਸ਼ਾਸਨ ਦਿਖਾਉਣਾ ਹੈ ਤਾਂ ਅਸੀਂ ਅੰਗਰੇਜ਼ੀ ਅੰਗਰੇਜ਼ਾਂ ਦੇ ਸਾਹਮਣੇ ਅਸੀਂ ਪੁਰਾਣੇ ਕੱਪੜੇ ਦਿਖਾਵਾਂਗੇ, ਨਾ ਕਿ ਅਸੀਂ ਮੋਡਰਨ ਕੱਪੜੇ ਦਿਖਾਵਾਂਗੇ ਆਪਦੇ। ਅੱਗੇ ਵਧਾਂਗੇ ਜੀ ਪੰਜਵੇਂ ਪੁਆਇੰਟ ਵੱਲ। ਪੰਜਵਾਂ ਪੁਆਇੰਟ ਹੈ, ਪੰਜਵਾਂ ਤੱਤ ਨਾਵਲ ਦਾ, ਭਾਸ਼ਾ ਸ਼ੈਲੀ। ਸ਼ੈਲੀ ਵਿਚਾਰ ਪ੍ਰਸਤੁਤ ਕਰਨ ਦਾ ਇੱਕ ਢੰਗ ਹੈ। ਜੇਕਰ ਅਸੀਂ ਆਪਣੇ ਵਿਚਾਰ ਪ੍ਰਸਤੁਤ ਕਰਨੇ ਹਨ ਤਾਂ ਸਾਡੀ ਭਾਸ਼ਾ ਸ਼ੈਲੀ ਚੰਗੀ ਹੋਣੀ ਚਾਹੀਦੀ ਹੈ। ਹਰ ਨਾਵਲਕਾਰ ਦੀ ਆਪਣੀ ਆਪਣੀ ਅਤੇ ਨਿਵੇਕਲੀ ਸ਼ੈਲੀ ਹੁੰਦੀ ਹੈ। ਭਾਸ਼ਾ ਸ਼ੈਲੀ ਸਰਲ, ਸਪਸ਼ਟ, ਰੋਚਕ ਅਤੇ ਖਿੱਚ ਭਰਪੂਰ ਹੋਣੀ ਚਾਹੀਦੀ ਹੈ। ਹਾਂਜੀ, ਭਾਸ਼ਾ ਸ਼ੈਲੀ ਸਰਲ, ਸਪਸ਼ਟ, ਰੋਚਕ ਅਤੇ ਖਿੱਚ ਭਰਪੂਰ ਹੋਣੀ ਚਾਹੀਦੀ ਹੈ। ਇਹ ਪਾਠਕਾਂ ਦੇ ਸਮਝ ਆਉਣ ਵਾਲੀ ਹੋਣੀ ਚਾਹੀਦੀ ਹੈ, ਨਾ ਕਿ ਇੰਨੀ ਕਠਿਨ ਹੋਵੇ ਕਿ ਪਾਠਕਾਂ ਦੇ ਕੋਈ ਸਮਝ ਹੀ ਨਾ ਆਵੇ। ਇਸ ਲਈ ਇਹ ਇੱਕ ਬਹੁਤ ਹੀ ਮਹੱਤਵਪੂਰਨ ਤੱਤ ਹੈ ਭਾਸ਼ਾ ਸ਼ੈਲੀ ਦਾ। ਭਾਸ਼ਾ ਸ਼ੈਲੀ ਸੌਖੀ, ਸਪਸ਼ਟ, ਸਰਲ ਹੋਣੀ ਚਾਹੀਦੀ ਹੈ ਤਾਂ ਕਿ ਜੋ ਪੜ੍ਹਨ ਵਾਲਾ ਪਾਠਕ ਹੈ, ਉਹ ਇਸ ਨੂੰ ਆਸਾਨੀ ਨਾਲ ਸਮਝ ਸਕੇ। ਕਈ ਨਾਵਲਕਾਰਾਂ ਦੀ ਸ਼ੈਲੀ ਵਿਆਖਿਆ ਅਤੇ ਵਿਵਰਨਾਤਮਕ ਹੁੰਦੀ ਹੈ, ਕਈਆਂ ਦੀ ਸ਼ੈਲੀ ਬਿਰਤਾਂਤਕ, ਉਚਿਤ ਅਤੇ ਭਾਵਪੂਰਨ ਹੁੰਦੀ ਹੈ। ਉਦੇਸ਼। ਹੁਣ ਅਸੀਂ ਅਗਲੇ ਤੱਤ ਵੱਲ ਵਧਾਂਗੇ ਜੀ। ਨਾਵਲ ਦਾ ਅਗਲਾ ਤੱਤ ਹੈ ਉਦੇਸ਼। ਹਰ ਨਾਵਲ ਦਾ ਨਿਸ਼ਚਿਤ ਉਦੇਸ਼ ਹੁੰਦਾ ਹੈ। ਹਾਂਜੀ, ਇਹ ਬਿਲਕੁਲ ਸਹੀ ਹੈ। ਜੇਕਰ ਅਸੀਂ ਕੋਈ ਵੀ ਕੋਈ ਚੀਜ਼ ਬਣਾਉਂਦੇ ਹਾਂ ਤਾਂ ਉਸਦੇ ਪਿੱਛੇ ਸਾਡਾ ਕੋਈ ਨਾ ਕੋਈ ਉਦੇਸ਼ ਜ਼ਰੂਰ ਹੁੰਦਾ ਹੈ। ਕੋਈ ਵੀ ਕਾਰਜ ਹੋਵੇ, ਉਹ ਉਦੇਸ਼ ਤੋਂ ਬਿਨਾਂ ਨਹੀਂ ਹੁੰਦਾ। ਨਾਵਲ ਨੂੰ ਜੀਵਨ ਦੀ ਵਿਆਖਿਆ ਕਰਨ ਵਾਲਾ ਸਾਹਿਤ ਰੂਪ ਮੰਨਿਆ ਜਾਂਦਾ ਹੈ। ਨਾਵਲ ਨੂੰ ਜੀਵਨ ਦੀ ਵਿਆਖਿਆ ਕਰਨ ਵਾਲਾ ਸਾਹਿਤ ਰੂਪ ਮੰਨਿਆ ਜਾਂਦਾ ਹੈ। ਇਹ ਵਿਆਖਿਆ ਜੀਵਨ ਦਾ ਸੱਚ ਬਣ ਕੇ ਉੱਘੜਦੀ ਹੈ। ਨਾਵਲ ਵਿਚਲੀ ਕਥਾ ਵਸਤੂ ਵਿੱਚ ਲੇਖਕ ਕੋਈ ਕੋਈ ਨਾ ਕੋਈ ਜੀਵਨ ਦ੍ਰਿਸ਼ਟੀ ਲੁਪਤ ਹੁੰਦੀ ਹੈ। ਨਾਵਲ ਵਿਚਲੀ ਕਥਾ ਵਸਤੂ ਵਿੱਚ ਲੇਖਕ ਦੀ ਕੋਈ ਨਾ ਕੋਈ ਜੀਵਨ ਦ੍ਰਿਸ਼ਟੀ ਲੁਪਤ ਹੁੰਦੀ ਹੈ। ਹਾਂਜੀ, ਬਿਲਕੁਲ ਸਹੀ ਹੈ। ਜੇਕਰ ਕੋਈ ਨਾਵਲਕਾਰ ਕੋਈ ਨਾਵਲ ਲਿਖਦਾ ਹੈ ਤਾਂ ਉਸ ਵਿੱਚ ਨਾਵਲਕਾਰ ਦੀ ਕੋਈ ਨਾ ਕੋਈ ਜੀਵਨ ਦ੍ਰਿਸ਼ਟੀ ਜ਼ਰੂਰ ਲਿ ਲੁਪਤ ਹੁੰਦੀ ਹੈ। ਅੰਤ ਵਿੱਚ ਅਸੀਂ ਆਖ ਸਕਦੇ ਹਾਂ ਕਿ ਨਾਵਲ ਦਾ ਉਦੇਸ਼ ਕਲਿਆਣਕਾਰੀ, ਅਗਾਂਹਵਧੂ, ਉਸਾਰੂ ਅਤੇ ਜੀਵਨ ਸੇਧ ਦੇਣ ਵਾਲਾ ਹੁੰਦਾ ਹੈ। ਅਗਲੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੀ ਪੰਜਾਬੀ ਨਾਵਲ ਦੀਆਂ ਪ੍ਰਮੁੱਖ ਪ੍ਰਵਿਰਤੀਆਂ ਬਾਰੇ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸੋ ਅਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਦੋਸਤਾਂ ਨੂੰ ਆਹ ਵੀਡੀਓ ਜ਼ਰੂਰ ਸ਼ੇਅਰ ਕਰੋ। ਧੰਨਵਾਦ ਜੀ। ਜੈ ਹਿੰਦ, ਸਤਿ ਸ਼੍ਰੀ ਅਕਾਲ, ਵੰਦੇ ਮਾਤਰਮ, ਜੈ ਸ਼੍ਰੀ ਰਾਮ।